ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਮੌਸਮ ਹੋਇਆ ਵਾ ਜੀ ਖਰਾਬ ਕਹਿ ਲਓ। ਕਈਆਂ ਨੂੰ ਤਾਂ ਹੁਣ ਲੱਗਦਾ ਹੋਣਾ ਵੀ ਮੌਸਮ ਬਹੁਤ ਵਧੀਆ ਹੋਇਆ ਵਾ, ਐ ਰੰਗੀਨ ਹੋਇਆ ਵਾ, ਬੱਦਲਬਾਈ ਹੋਈ ਵੀ ਆ ਗਰਮੀ ਦੇ ਮੌਸਮ ਵਿੱਚ, ਹਨਾ, ਵੀ ਕਿਆ ਬਾਤ ਹੈ, ਮੌਸਮ ਅੱਜ ਨਜ਼ਾਰੇ ਵਾਲਾ। ਪਰ ਜ਼ਿਮੀਂਦਾਰ ਵਾਸਤੇ ਜੀ ਇਹ ਮੌਸਮ ਖਰਾਬ ਹੀ ਹੈ ਜੀ, ਕਿਉਂਕਿ ਹੁਣ ਫਸਲਾਂ ਪੱਕੀਆਂ ਹੋਈਆਂ, ਕਣਕਾਂ ਪੱਕੀਆਂ ਹੋਈਆਂ ਜੀ, ਦੋ ਚਾਰ ਦਿਨਾਂ ਤੱਕ ਵਢਾਈ, ਕਿਤੇ ਕਿਤੇ ਤਾਂ ਵਢਾਈ ਪੈ ਵੀ ਗਈ, ਇੱਦਾਂ ਨਹੀਂ ਹੈਗਾ, ਕਿਤੇ ਕਿਤੇ ਤਾਂ ਪੈ ਵੀ ਗਈ। ਤੇ ਬਾਕੀ ਹੁਣ ਤਕਰੀਬਨ ਸਾਰੀ ਉਹ ਕਣਕ ਆ ਗਈ, ਸਭ ਪਾਸੇ ਹੀ ਵਢਾਈ ਤਾਂ ਪਈ ਵੀ ਉਹ ਸਮਝ ਲਓ ਹੁਣ ਉੱਪਰ ਤੇ। ਪਰ ਹੁਣ ਰੱਬ ਡਰਾਉਣ ਲੱਗ ਗਿਆ ਜੀ। ਆਹ ਦੇਖੋ ਮੇਰੇ ਪਿੱਛੇ ਇੱਧਰ ਬੱਦਲ, ਬੱਦਲਬਾਈ ਪੂਰੀ ਹੋਈ ਵੀ ਆ ਜੀ, ਹੈਂ ਵੀ ਮਤਲਬ ਕੱਲ੍ਹ ਵੀ ਕਿਣੀਆਂ ਆ ਗਈਆਂ ਦੀਆਂ, ਰਾਤ ਵੀ ਕਿਣੀਆਂ ਵਾਲਾ ਮੌਸਮ ਤਾਂ ਪੂਰਾ। ਹੁਣ ਮਹਾਰਾਜ ਨੇ ਇਦਾਂ ਹੀ ਡਰਾਉਣੇ ਆ ਜੀ ਜਦ ਤੱਕ ਕਣਕਾਂ ਨਹੀਂ ਵੱਢ ਹੁੰਦੀਆਂ, ਹਨਾ। ਚਲੋ ਮਾਲਕ ਮਹੀਨਾ ਕੁ ਦੇ ਦੇ ਵੀ ਸਾਰਿਆਂ ਦੀਆਂ ਫਸਲਾਂ ਸਾਂਭ ਹੋ ਜੂਗੀਆਂ, ਆਪਾਂ ਤਾਂ ਆਹੀ ਦੁਆ ਕਰਦੇ ਆ ਜੀ। ਤੇ ਜ਼ਿਮੀਂਦਾਰ ਦੀ ਕਿਉਂਕਿ ਮਿਹਨਤ ਬਹੁਤ ਆਈ ਵੀ ਹੁੰਦੀ ਆ, ਪੈਸੇ ਤੁਹਾਨੂੰ ਪਤਾ ਹਰੇਕ ਨੇ ਫੜ ਧੜਕੀ ਲਾਏ ਵੇ ਹੁੰਦੇ ਆ। ਚਲੋ ਕਈ ਹੈਗੇ ਵੀ ਆ ਭਾਈ ਬੜੇ ਜ਼ਿਮੀਂਦਾਰ ਜਿਨ੍ਹਾਂ ਦੇ ਕੋਲ ਤੇ ਲਾਏ ਵੇ ਆ, ਨਹੀਂ ਤਾਂ ਤਕਰੀਬਨ ਅੱਸੀ ਪਰਸੈਂਟ ਜ਼ਿਮੀਂਦਾਰਾਂ ਨੇ ਤਾਂ ਪੈਸੇ ਚਲੋ ਆੜਤੀਆਂ ਊੜਤੀਆਂ ਤੋਂ ਹੀ ਫੜ ਧੜਕੇ ਹੀ ਲਾਏ ਵੇ ਹੁੰਦੇ ਆ, ਹਨਾ। ਇਹਦੇ 'ਚ ਕੋਈ ਉਹ ਨਹੀਂ ਹੈ ਵੀ ਹਾਂ ਉਹਲੇ ਵਾਲੀ ਗੱਲ ਨਹੀਂ ਹੈਗੀ, ਉਹ ਪਤਾ ਹੀ ਆ ਆਪਾਂ ਨੂੰ, ਜ਼ਿਮੀਂਦਾਰ ਆਪਾਂ ਰਹਿੰਦੇ ਹੀ ਆ ਜ਼ਿਮੀਂਦਾਰੇ 'ਚ। ਤੇ ਬਾਕੀ ਆਏ ਆ ਵੀ ਨਾਲ ਆਪਣਾ ਕੋਈ ਹੋਰ ਬਿਜ਼ਨਸ ਜਿਹੜੇ ਬੰਦੇ ਨੇ ਸ਼ੁਰੂ ਕਰਿਆ ਵਾ, ਆ ਹੁਣ ਸਾਡੇ ਮੱਝਾਂ ਦਾ ਸਿਸਟਮ ਆ, ਚਲੋ ਬੰਦੇ ਦੇ ਵਧੀਆ ਆਈ ਚਲਾਈ ਚੱਲੀ ਜਾਂਦੀ ਆ, ਮਤਲਬ ਆੜ੍ਹਤੀਏ ਕੋਲ ਘੱਟ ਗੇੜਾ ਵੱਜਦਾ, ਇੱਦਾਂ ਹੋ ਜਾਂਦਾ। ਤੇ ਬਾਕੀ ਆਪਣੀ ਮਿਹਨਤ ਜਾਰੀ ਰੱਖੋ, ਹਨਾ, ਮਿਹਨਤ ਨੂੰ ਫਲ ਜ਼ਰੂਰ ਲੱਗਦਾ ਜੀ, ਅੱਜ ਨਹੀਂ ਤਾਂ ਕੱਲ੍ਹ ਨੂੰ ਲੱਗੇ ਜਾਣਾ, ਠੀਕ ਨੀ। ਮਿਹਨਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ। ਬਾਕੀ ਚਲੋ ਆਪਣੇ ਆਪਣੇ ਭਾਗ ਵੀ ਹੁੰਦੇ ਭਾਈ, ਜਿਹਦੀ ਕਿਸਮਤ ਵਿੱਚ ਜਿੰਨਾ ਸਟਰਗਲ ਲਿਖਿਆ ਵਾ ਉਹਨੇ ਉਨਾ ਕਰਨਾ ਹੀ ਕਰਨਾ। ਇੱਕ ਅੱਜ ਮੇਰਾ ਗਲਾ ਬਹੁਤ ਦੁਖਦਾ। ਹੁਣ ਇੱਕ ਦਿਨ ਅਸੀਂ ਲੁਧਿਆਣੇ ਗਏ ਹੋਏ ਤੇ ਜੀ ਬੂਆ ਜੀ ਕੋਲ, ਉੱਥੇ ਠੰਡਾ ਪੀ ਹੋ ਗਿਆ, ਪਤਾ ਨਹੀਂ ਤਾਂ ਕੋਈ ਕੰਬੀਨੇਸ਼ਨ ਨਹੀਂ ਬਣਿਆ ਭਾਈ। ਸੈਂਡਵਿਚ ਸੀਗਾ ਜੀ, ਸੈਂਡਵਿਚ ਦੇ ਨਾਲ ਠੰਡਾ ਪੀ ਲਿਆ, ਪਤਾ ਨਹੀਂ ਤਾਂ ਜਦ ਗਲਾ ਖਰਾਬ ਹੋ ਗਿਆ, ਕਿਆ ਚੱਕਰ ਆ। ਗਲਾ ਦੋ ਤਿੰਨ ਦਿਨ ਹੋ ਗਏ, ਦਵਾਈਆਂ ਵੀ ਦੋ ਤਿੰਨ ਡਾਕਟਰਾਂ ਦੇ ਲੈ ਲਈਆਂ, ਪਰ ਆਰਾਮ ਜਿਹਾ ਨਹੀਂ ਆ ਰਿਹਾ। ਚਲੋ ਕੋਈ ਨਹੀਂ, ਹੋ ਜਾਣਾ ਸੈੱਟ। ਬਾਕੀ ਹੁਣ ਲੱਗੇ ਹੋਏ ਆ ਜੀ ਡਿਊਟੀ, ਛੇ ਵਜੇ ਦਾ ਟਾਈਮ ਆ ਸਵੇਰ ਦਾ।
ਹਾਂ, ਉਧਰ ਬਾਈ ਹੋਣੀ ਲੱਗੇ ਵੇ ਆ ਜੀ। ਪਹਿਲਾਂ ਕੱਲ੍ਹ ਆਹ ਲਿਆਂਦੀ ਤੂੜੀ ਭਰ ਕੇ, ਤੂੜੀ ਦਾ ਟਰਾਲਾ ਭਰ ਕੇ ਲਿਆਂਦਾ ਜੀ। ਤੇ ਬਾਕੀ ਭਾਈ ਇਹਨੂੰ ਵੀ ਦਿਹਾੜੀ ਉਹ ਲੱਗ ਗਈ ਜੀ। ਸ਼ੈੱਡ ਚੋਂ ਕੱਢਣੀ ਛੋਟ, ਇੱਕ ਤਾਂ ਹੋਵੇ ਖੁੱਲ੍ਹਾ ਡੁੱਲਾ ਸ਼ੈੱਡ, ਉਹਦੇ ਵਿੱਚ ਤਾਂ ਸੌਖੀ ਨਿਕਲ ਜਾਂਦੀ ਤੂੜੀ। ਇੱਕ ਇਹ ਥੋੜ੍ਹੀ ਤੰਗ ਸ਼ੈੱਡ ਵਿੱਚ ਪਈ ਤੀ ਜੀ, ਇਹ ਡੈਡੀ ਜੀ ਉਹਨਾਂ ਕੋਲੇ ਪਈ ਤੀ ਮਾਲਾ, ਉਹਨਾਂ ਤੋਂ ਲੈ ਕੇ ਆਂਦੀ ਆ, ਤੇ ਤਾਂ ਕਰਕੇ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਕੱਢਣ ਨੂੰ ਉੱਥੇ, ਹੈ ਨਾ। ਬੰਦੇ ਵੀ ਤਿੰਨੇ ਤੇ ਬਾਈ ਤਾਂ ਇੱਕ ਪਹਿਲਾਂ ਵਾਲਾ ਬੰਦਾ ਦਾ ਆਪਣਾ ਬਰਿੰਦਰ, ਉਹਦੀ ਹੁਣ ਪਾਰਟੀ ਆ ਗਈ ਜੀ, ਉਹ ਹੁਣ ਬਣ ਗਿਆ ਜੀ ਲੰਬੜਦਾਰ। ਤੇ ਉਹ ਲੰਬੜਦਾਰੀ ਉਹ ਕਰਦਾ ਹਰੇਕ ਸਾਲ ਵੈਸੇ। ਐਤਕੀ ਉਹਨੇ ਵਿਚਾਰੇ ਨੇ ਚਲੋ ਸਾਡਾ ਵਕਤ ਸਾਰਤਾ, ਸਾਡੇ ਕੋਲ ਬੰਦਾ ਹੈ ਨਹੀਂ ਤਾਂ ਕੋਈ ਨੌਕਰ, ਹੁਣ ਆਪਾਂ ਨੂੰ ਬੰਦਾ ਮਿਲ ਗਿਆ ਜੀ। ਬੰਦਾ ਵੀ ਸਾਡਾ ਡੈਡੀ ਜੀ ਉਹ ਛੱਡ ਕੇ ਗਏ ਮਾਲਾਂ ਵਾਲੇ, ਇਹਨਾਂ ਨੇ ਇਹਨਾਂ ਦੇ ਪਿੰਡ ਰਹਿੰਦਾ ਤਾ ਜੀ ਬੰਦਾ। ਇਹ ਬੰਦਾ ਬਹੁਤ ਵਧੀਆ ਹੈ, ਬੰਦਾ ਕਹਿ ਲਓ ਵੀ ਜੇ ਜਿਹੋ ਜਿਹਾ ਅਸੀਂ ਬੰਦਾ ਕਹਿੰਦੇ ਤੇ ਉਹੋ ਜਿਹਾ ਹੀ ਬੰਦਾ ਮਿਲਿਆ। ਡੰਗਰ ਵੀ ਚੋ ਲੈਂਦਾ, ਗਾਇਆਂ ਨੂੰ ਮਸ਼ੀਨ ਵੀ ਲਾ ਲੈਂਦਾ, ਸਾਰਾ ਕੰਮ ਕਰ ਲੈਂਦਾ ਬਹੁਤ ਵਧੀਆ। ਤੇ ਬਸ ਕੰਮ ਵਾਲਾ ਬੰਦਾ ਚਾਹੀਦਾ ਹੁੰਦਾ ਜੀ, ਹੋਰ ਤਾਂ ਸਾਨੂੰ ਪਤਾ ਕਿਆ ਹੋਇਆ। ਤੇ ਬਾਕੀ ਪੈਸਾ ਚਲੋ ਹਜ਼ਾਰ ਖੰਡ ਇੱਧਰ ਉੱਧਰ ਚੱਲ ਜਾਂਦਾ, ਬੰਦਾ ਕੰਮ ਵਾਲਾ ਹੋਵੇ। ਹੁਣ ਇੱਕ ਦਿਨ ਅਸੀਂ ਦੋਨੋਂ ਹੀ ਨਹੀਂ ਤੇ ਹੈ ਬਾਈ ਵੀ ਗੰਨਾ ਥੋੜ੍ਹਾ ਜਿਹਾ ਡੰਗਰਾਂ ਵਾਸਤੇ ਲਾਇਆ ਵਾ ਤਾਂ ਐਤਕੀ ਲੇਬਰ ਦੀ ਪ੍ਰੋਬਲਮ ਕਰਕੇ ਗੰਨਾ ਵੱਢ ਨਹੀਂ ਹੋਇਆ, ਤਾਂ ਕਰਕੇ ਉਹ ਮਿੱਲ ਮਾ ਸਿੱਟਣ ਚੱਲ ਗਿਆ ਬਾਈ, ਮੈਂ ਲੁਧਿਆਣੇ ਨੂੰ ਚੱਲ ਗਿਆ ਜਿੱਦਣ ਬੂਆ ਕੋਲ ਨੂੰ ਗਏ। ਪਿੱਛੇ ਦੇ ਦੇਖ ਲਓ ਇਹਨੇ ਮੁੰਡੇ ਨੇ ਕੱਲ ਬੰਦੇ ਨੇ ਇਕੱਲੇ ਨੇ ਹੀ ਡੰਗਰ ਸਾਰੇ ਚੋਏ, ਮੱਝਾਂ ਵੀ ਤੇ ਗਾਇਆਂ ਵੀ, ਇਹਨੇ ਇਕੱਲੇ ਨੇ ਹੀ ਕੰਮ ਸਾਂਭ ਲਿਆ, ਜਾਣੀ ਵਧੀਆ ਬੰਦਾ ਮਿਲਿਆ। ਬਾਕੀ ਹੁਣ ਜੀ ਡਿਊਟੀ ਚੱਲ ਰਹੀ ਆ ਸਾਜਰੇ ਦੀ, ਮੈਂ ਲੱਗਿਆ ਵਾ ਗਾਇਆਂ ਨੂੰ ਮਸ਼ੀਨ ਲਾਉਣ, ਬਾਈ ਯਾਰ ਦੂਆ ਮੁੰਡਾ ਲੱਗੇ ਵੇ ਆ ਜੀ ਉਹ ਮੱਝਾਂ ਚੋਣ। ਤੇ ਬਾਕੀ ਹੁਣ ਡੰਗਰਾਂ ਦਾ ਤੁਹਾਨੂੰ ਪਤਾ ਹੀ ਹੈ, ਆਹੀ ਕੰਮ ਦਾ ਟਾਈਮ ਹੁੰਦਾ ਜੀ। ਜਿਹੜਾ ਬੰਦਾ ਡੰਗਰਾਂ 'ਚ ਸਾਜਰੇ ਉੱਠ ਕੇ ਕੰਮ ਨਿਬੇੜ ਗਿਆ ਨਿਬੇੜ ਗਿਆ, ਜਦੋਂ ਧੁੱਪ ਹੋ ਗਈ ਫੇਰ ਬੜਾ ਔਖਾ ਹੋ ਜਾਂਦਾ ਜੀਗਾ। ਠੀਕ ਹੈ ਜੀ। ਤੇ ਆਹ ਦੇਖੋ ਤੁਹਾਨੂੰ ਦਿਖਾਉਂਦੇ ਆ ਮਸ਼ੀਨ ਲੱਗੀ ਹੋਈ ਤੇ ਮਿਲਾਉਂਦੇ ਆ ਬਾਈ ਉਹਨਾਂ ਨਾਲ ਵੀ। ਆਇਓ ਚੱਲਦੇ। ਲਓ ਜੀ, ਆਹ ਖੜੇ ਆਪਣੇ ਡੰਗਰ, ਆਹ ਲੱਗੀ ਹੋਈ ਹੈ ਜੀ ਮਸ਼ੀਨ। ਠੀਕ ਆ ਜੀ। ਅਗਲੀ ਗਾਂ ਦੇ ਥਣ ਦਿੱਤੇ ਧੋ, ਦੁੱਧ ਲਿਆ ਉਹਨੇ ਤਾਰ, ਉਹ ਦੇਖੋ ਦੁੱਧ ਥਣਾਂ ਚੋਂ ਆਪੇ ਗਿਰਨ ਲੱਗ ਜਾਂਦਾ। ਤੇ ਪਹਿਲਾਂ ਹੁਣ ਮਸ਼ੀਨ ਚੇਂਜ ਕਰ ਦਈਏ, ਫੇਰ ਅੱਗੇ ਮਿਲਾਉਣਾ ਤੁਹਾਨੂੰ ਉਹਨਾਂ ਨਾਲ। ਇਹ ਮਸ਼ੀਨ ਇੱਦਾਂ ਨਾ ਥੋੜ੍ਹੀ ਜਿਹੀ ਦੱਬਣੀ ਪੈਂਦੀ ਪਹਿਲਾਂ, ਫਿਰ ਇੱਦਾਂ ਜਿਹੜਾ ਦੁੱਧ ਰਹਿੰਦਾ ਵੀ ਹੁੰਦਾ ਇਹ ਉਹ ਵੀ ਖਿੱਚ ਲੈਂਦੀ ਆ ਇਹ। ਆਹ ਦੇਖੋ ਆ ਰਿਹਾ ਦੁੱਧ, ਹੁਣ ਇਹਨੇ ਬਿਲਕੁਲ ਖਾਲੀ ਕਰ ਲੈਣੀ ਲੇਉਟੀ।
ਹੈ ਕੁਛ ਨਹੀਂ, ਸਿਸਟਮ ਛੋਟਾ ਜਿਹਾ ਹੀ ਆ, ਪਰ ਹੈ ਕਮਾਲ ਆ। ਆਹ ਪੰਪ ਲੱਗਿਆ ਹੋਇਆ ਇਹਨੂੰ, ਇੱਕ ਅੱਧੀ ਦੀ ਮੋਟਰ ਆ, ਵਧੀਆ ਸਿਸਟਮ ਆ। ਲਓ ਜੀ, ਦੁੱਧ ਆਣਾ ਹੋ ਗਿਆ ਹੁਣ ਬੰਦ, ਇਹ ਸਮਝ ਲਓ ਆਪਣੀ ਗਾਂ ਚੋ ਹੋ ਗਈ। ਹੁਣ ਮੈਂ ਖੋਲ ਲਵਾਂ ਮਾੜੀ ਜਿਹੀ ਮਸ਼ੀਨ। ਲਓ ਜੀ, ਮਸ਼ੀਨ ਅਗਲੀ ਗਾਂ ਦੇ ਦਿੱਤੀ ਆਪਾਂ ਲਾ, ਤੇ ਨਾਲ ਦੀ ਨਾਲ ਮੱਝਾਂ ਦੀ ਚੁਆਈ ਚੱਲ ਰਹੀ ਆ, ਇੱਕ ਪਾਸੇ ਗਾਂ ਦੀ ਚੱਲ ਰਹੀ ਆ, ਤਾਂ ਹੀ ਕੰਮ ਨਿਬੜਦਾ। ਇਕੱਲੇ ਬੰਦੇ ਦਾ ਕੰਮ ਨਹੀਂ ਜੀ ਹੈਗਾ। ਇਹ ਬੰਦਾ ਕਹੂੰਗਾ ਨਾ ਵੀ ਇਕੱਲਾ ਬੰਦਾ ਕੰਮ ਨਿਬੇੜ ਲੂ, ਇਕੱਲੇ ਬੰਦੇ ਦਾ ਔਖਾ। ਆਓ ਜੀ, ਮਿਲੋ ਇੱਧਰ ਬਿੱਟੂ ਨੂੰ। ਹਾਂ ਬਿੱਟੂ, ਕਿਆ ਹਾਲ ਆ ਤੇਰਾ?
ਠੀਕ ਹੈ ਜੀ, ਠੀਕ ਹੈ।
ਕਾਇਮ ਆ?
ਹਾਂ ਹਾਂ, ਕਾਇਮ ਹੈ।
ਲੱਗਿਆ ਵਾ ਮੁੰਡਾ ਜੋਰਾਂ ਸ਼ੋਰਾਂ ਤੇ ਹੈ। ਠੀਕ ਆ, ਠੀਕ ਆ। ਅੱਜ ਕਹਿੰਦਾ ਵਾ ਸਰਦਾਰ ਨੇ ਵੀ ਸਾਜਰੇ ਸਾਜਰੇ ਕੈਮਰਾ ਚੱਕ ਕੈਮਰਾ ਚੱਕ ਲਿਆ ਵੀ ਮਾਲਾ ਵਾਲੇ ਤਾਂ ਚੱਕਦੇ ਹੀ ਤੇ। ਚਲੋ ਠੀਕ ਆ। ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈ ਬਈ, ਚੁਆਈ ਚੱਲ ਰਹੀ ਆ ਜੋਰਾਂ ਤੇ।
ਭਾਈ ਜੋਰਾਂ ਚੱਲਣੀ, ਲੇਟ ਹੋ ਗਈ ਸਮਾਂ ਅੱਜ ਥੋੜੀ।
ਅੱਜ ਥੋੜੇ ਲੇਟ ਹੋ ਗਏ ਵੈਸੇ ਅਸੀਂ, ਕਿਉਂਕਿ ਆਏ ਆ ਕੰਮਕਾਰ ਜਦ ਹੁਣ ਰਾਤ ਨੂੰ ਕਈ ਵਾਰ, ਜਿੱਦਾਂ ਹੁਣ ਕੱਲ੍ਹ ਤੂੜੀ ਭਰ ਕੇ ਲੈ ਕੇ ਆਏ ਆ, ਉਹਦੇ ਕਰਕੇ ਨਾ ਫਿਰ ਥੋੜ੍ਹਾ ਜਿਹਾ ਬੰਦਾ ਥੱਕਿਆ ਵਾ ਹੁੰਦਾ, ਮਾੜਾ ਮੋਟਾ ਲੇਟ ਫੇਟ ਹੋਏ ਜਾਂਦਾ। ਇੱਧਰ ਹੁਣ ਦੋ ਰਹਿ ਗਈਆਂ ਬਾਈ,
ਹਾਂ, ਦੋ ਰਹਿ ਗਈਆਂ ਫਿਰ, ਚਾਰ ਕੁੱਧਰ ਆ ਬਸ।
ਦੋ ਇੱਧਰ ਆ, ਚਾਰ ਉੱਧਰ ਰਹਿ ਗਈਆਂ। ਬਸ ਗਾਇਆਂ ਦਾ ਵੀ ਨਿਬੜ ਗਿਆ ਮੇਰਾ, ਗਾਇਆਂ ਰਹਿ ਗਈਆਂ ਮੇਰੀਆਂ ਦੋ। ਉਹ ਤੇ ਬਾਅਦ ਫਿਰ ਆਪਾਂ ਨੇ ਹੋਣਾ ਹੈ ਜੀ ਰੈਡੀ ਰੋਪੜ ਵਾਸਤੇ, ਆਪਾਂ ਲੱਗ ਜਾਣਾ ਤਿਆਰ ਹੋਣ। ਤੇ ਬਾਈ ਉਹਨਾਂ ਨੇ ਕੱਢ ਲੈਣਾ ਜੀ ਫਰਿੱਜ ਚੋਂ ਦੁੱਧ ਰਾਤ ਵਾਲਾ, ਤੇ ਨਾਲ ਹੀ ਇਹਨਾਂ ਨੇ ਆਹ ਕੱਖ ਕੁੱਖ ਜਿਹੜੇ ਹੋਰ ਕਸਰ ਮਸਰਾ ਟੁੱਕ ਕੇ ਪਾ ਦੇਣੇ। ਵੈਸੇ ਤਾਂ ਖੁਰਲੀ 'ਚ ਹੈਗੇ ਆ ਕੱਖ। ਤੇ ਬਾਕੀ ਫਿਰ ਆਪਾਂ ਚੱਕ ਕੇ ਮਾਰ ਕੇ ਕਿੱਕ ਮੋਟਰਸਾਈਕਲ ਨੂੰ ਤੁਰ ਪੈਣਾ ਜੀ ਰੋਪੜ। ਹੈਂ, ਰੋਪੜ ਫਿਰ ਪਾਣੀਆਂ ਜੀ ਬੰਨ੍ਹ ਜਾ ਕੇ। ਲਓ ਜੀ, ਗਾਂ ਆਪਣੀ ਇਹ ਵੀ ਚੋ ਹੋ ਗਈ ਆ। ਇਹ ਇੱਕ ਮਿੰਟ, ਆ ਦੇਖੋ, ਇਹ ਦੁੱਧ ਵਾਲਾ ਹੁਣ ਬੰਦ ਹੋਇਆ ਵਾ ਜੀ ਬਿਲਕੁਲ। ਇਹ ਆਪਾਂ ਨੇ ਇਹਨੂੰ ਇਦਾਂ ਦੱਬਣਾ ਆ, ਦੁਬਾਰਾ ਸ਼ੁਰੂ ਹੋ ਗਿਆ। ਇਹ ਜਿਹੜਾ ਮਤਲਬ ਵਿੱਚ ਰਹਿ ਜਾਂਦਾ ਨਾ ਦੁੱਧ ਮਾੜਾ ਮੋਟਾ ਹੁੰਦਾ ਹਜੇ, ਇਹ ਮਤਲਬ ਦੱਬੇ ਤੇ ਨਾ ਮਸ਼ੀਨ ਉਹ ਵੀ ਕੱਢ ਲੈਂਦੀ ਸਾਰਾ ਫਿਰ, ਤਾਂ ਕਰਕੇ ਇਹਨੂੰ ਦੱਬਣਾ ਜ਼ਰੂਰੀ ਆ।
ਇਹ ਗਾਂ ਵੈਸੇ ਕਪੱਤੀ ਜੀ ਆ, ਰੱਸੀ ਵੀ ਨਹੀਂ ਮੈਂ ਇਹਦੀ ਲਾਈ ਤੇ ਕੈਮਰਾ ਹੀ ਨਾ ਭੰਨ ਦੇਵੇ। ਗਾਵਾਂ ਨੂੰ ਕਹਿੰਦੇ ਕੱਚਾ ਥਾਂ ਜ਼ਰੂਰੀ ਹੁੰਦਾ ਜੀ। ਆਪਾਂ ਨੇ ਇੱਧਰ ਹੁਣ ਜਿੱਦਾਂ ਹੁਣ ਦਿਨ ਮਾ ਇੱਥੇ ਕੱਟ ਬੰਨਤੀਆਂ ਆਪਾਂ ਨੇ ਖੋਲ ਕੇ, ਹੁਣ ਇਹਨਾਂ ਨੇ ਕੱਖ ਕੁੱਖ ਖਾਣੇ ਆ। ਉਹ ਤੋਂ ਬਾਅਦ ਇਹਨਾਂ ਨੂੰ ਜਦ ਐਨ ਕੱਖ ਕੁੱਖ ਖਾ ਕੇ ਰੱਜ ਗਈਆਂ, ਫਿਰ ਇਹਨਾਂ ਨੂੰ ਆਪਾਂ ਨੇ ਕੱਢ ਦੇਣਾ ਜੀ ਇੱਧਰ। ਇੱਥੇ ਸਫਾਈ ਕਰ ਦੇਣੀ ਜਦ ਤੱਕ ਜਿਹੜਾ ਗੋਹਾ ਹੈਗਾ ਇਹ ਚੱਕ ਦੇਣਾ। ਰਾਤ ਉਰੀ ਬੈਠੀਆਂ ਦੀਆਂ ਜੀ ਗਾਵਾਂ, ਤੇ ਉੱਥੇ ਪਾਣੀ ਪੀ ਜਾਂਦੀਆਂ ਉਹਨੇ, ਖੁੱਲ੍ਹਾ ਫਿਰੀ ਜਾਂਦੀਆਂ। ਉਰੇ ਖੁੱਲੀਆਂ ਵਾਸਤੇ ਹੀ ਬਣਾਇਆ ਵਾ ਜੀ ਇਹ ਸਿਸਟਮ। ਉਰੇ ਆਪਣਾ ਬੈਠੀਆਂ ਰਹਿੰਦੀਆਂ ਛਾਵਾਂ 'ਚ। ਫਿਰ ਜਦੋਂ ਦੁਪਹਿਰਾ ਹੁੰਦਾ ਏ, ਆਹ ਸ਼ੈੱਡ ਦੀ ਛਾਵਾਂ ਮੁੜ ਜਾਂਦੀ ਆ ਜੀ ਉੱਥੇ ਤੱਕ ਅੱਧ, ਅੱਧ ਤੱਕ, ਫਿਰ ਇੱਥੇ ਆ ਕੇ ਬਹਿ ਜਾਂਦੀਆਂ ਇਹ। ਨਹੀਂ ਆਪਣਾ ਜਿਹਨੇ ਕੱਚੇ 'ਚ ਬਹਿਣਾ ਕੱਚੇ 'ਚ ਬੈਠੀਆਂ ਰਹਿੰਦੀਆਂ। ਮਤਲਬ ਗਾਵਾਂ ਤਾਂ ਖੁੱਲੀਆਂ ਛੱਡ ਕੇ ਹੀ ਖੁਸ਼ ਰਹਿੰਦੀਆਂ, ਗਾਵਾਂ ਤਾਂ ਖੁੱਲੀਆਂ ਰਹਿ ਕੇ। ਤੇ ਬਾਕੀ ਬੱਚੀਆਂ ਜੇ ਆਪਣੀਆਂ ਤਿਆਰ ਕਰਨੀਆਂ ਉਹ ਤਾਂ ਫੇਰ ਖੁੱਲੀਆਂ ਹੀ ਛੱਡਣੀਆਂ ਪੈਂਦੀਆਂ, ਨਹੀਂ ਤਾਂ ਜੇ ਬੰਨ੍ਹ ਕੇ ਰੱਖੂਗੇ ਫੇਰ ਬਹੁਤ ਘੱਟ ਤਿਆਰ ਹੁੰਦੀਆਂ ਜੀ, ਲੈ ਟਾਈਮ ਲੈ ਲੈਂਦੀਆਂ, ਮਤਲਬ ਕਹਿਣ ਦਾ ਤਿਆਰ ਤਾਂ ਭਲਾ ਹੋ ਹੀ ਜਾਂਦੀਆਂ। ਖੁੱਲ੍ਹਾ ਡੰਗਰ ਜਲਦੀ ਤਿਆਰ ਹੁੰਦਾ, ਕਿਉਂਕਿ ਉਹਨੇ ਆਪਣੀ ਮਰਜ਼ੀ ਦੇ ਕੱਖ ਖਾ ਲੈਣੇ, ਮਰਜ਼ੀ ਦੇ ਫੀਡ ਖਾ ਲੈਣੀ ਜਾ ਕੇ ਥੈਲੇ ਕੋਲ, ਇੱਦਾਂ ਜੀ। ਲਓ ਜੀ, ਗਾਵਾਂ ਦਿੱਤੀਆਂ ਆਪਾਂ ਨੇ ਚੋ, ਮਸ਼ੀਨ ਵੀ ਦਿੱਤੀ ਧੋ। ਇਹਦਾ ਸ਼ੇਰ ਹੀ ਬਣ ਗਿਆ। ਗਾਵਾਂ ਦਿੱਤੀਆਂ ਚੋ, ਮਸ਼ੀਨ ਵੀ ਦਿੱਤੀ ਧੋ। ਤੇ ਹੁਣ ਹੋਈਏ ਜੀ ਫਿਰ ਰੈਡੀ, ਹੈ ਨਾ ਜੀ। ਤੇ ਰੈਡੀ ਹੋ ਕੇ ਫਿਰ ਚੱਲੀਏ ਦੁੱਧ ਪਾਉਣ। ਫੇਰ ਤੁਹਾਨੂੰ ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। ਇਹ ਮੈਂ ਛੋਟਾ ਜਿਹਾ ਬਲੌਗ ਬਣਾਇਆ, ਜ਼ਿਆਦਾ ਬੜਾ ਨਹੀਂ ਬਣਾਇਆ ਕਿਉਂਕਿ ਨਾਲ ਦੀ ਨਾਲ ਕੰਮ ਵੀ ਕਰਦੇ ਰਹੇ ਹਾਂ ਜੀ। ਤੁਹਾਨੂੰ ਪਤਾ ਵੀ ਕੰਮ ਪਹਿਲਾਂ, ਬਾਕੀ ਕੰਮ ਬਾਅਦ 'ਚੋਂ। ਉਹਦੇ ਕਰਕੇ ਜੇ ਹੁਣ ਆਪਾਂ ਫੋਨ ਪਰ ਲੱਗੇ ਰਹੀਏ, ਉੱਧਰ ਮਸ਼ੀਨ ਗਾਏਂ ਮਸ਼ੀਨ ਤੋੜ ਦੇਵੇ, ਉਹਦਾ ਵੀ ਕੋਈ ਫਾਇਦਾ ਨਹੀਂ ਹੈ, ਹੈ ਨਾ। ਅਤੇ ਹੁਣ ਤਾਂ ਇਸ ਟਾਈਮ ਤਾਂ ਸ਼ਡਿਊਲ ਬਹੁਤ ਜ਼ਿਆਦਾ ਬਿਜੀ ਹੁੰਦਾ ਜੀ। ਹੁਣ ਜਾ ਕੇ ਰੈਡੀ ਹੋਣਾ, ਰੈਡੀ ਹੋ ਕੇ ਬਸ ਦੁੱਧ ਚੱਕ ਕੇ ਜਦੇ ਨੱਠ ਜਾਣਾ ਜੀ, ਕਿਉਂਕਿ ਧੁੱਪ ਧੱਪ 'ਤੇ ਹੁਣ ਗਰਮੀ ਕਰਕੇ ਡਰ ਲੱਗਦਾ ਜੀ ਵੀ ਦੁੱਧ ਨਾ ਖਰਾਬ ਹੋ ਜਾਵੇ ਕਿਤੇ, ਹੈ ਨਾ ਜੀ। ਉਹਦੇ ਕਰਕੇ ਫਿਰ ਬਾਕੀ ਹੋਰ ਬਾਨਾਂ ਨੇ ਵੀ ਡਿਊਟੀ ਡਾਟੀ ਜਾਣਾ ਹੁੰਦਾ ਜੀ, ਉਹਦੇ ਕਰਕੇ ਫਿਰ ਸਾਜਰੇ ਜਾਣਾ ਪੈਂਦਾ। ਚਲੋ ਠੀਕ ਆ ਜੀ, ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।